ਭੈਰਵ ਮਹੱਲਾ ਤੀਜਾ। RAM ਨਾਮ ਜਗਤ ਨਿਸਤਾਰਾ, ਭਵਜਲ ਪਾਰ ਉਤਾਰਨ ਹਾਰਾ।
ਹਾਂ, ਭਵਜਲ ਪਦ ਤੇ ਵਿਸਰਾਮ ਲਾਉਣਾ ਹੈ। ਭਵਜਲ ਪਾਰ ਉਤਾਰਨ ਹਾਰਾ।
ਗੁਰ ਪ੍ਰਸਾਦੀ ਹਰ ਨਾਮ ਸਮਾਲ, ਸਦ ਹੀ ਨਿਬਹਿ ਤੇਰੈ ਨਾਲ। ਰਹਾਉ। ਨਾਮ ਨਾ ਚੇਤਹਿ ਮਨਮੁਖ ਗਾਵਾਰਾ, ਬਿਨ ਨਾਵੈ ਕੈਸੇ ਪਾਵਹਿ ਪਾਰਾ। ਆਪੇ ਦਾਤ ਕਰੇ ਦਾਤਾਰ।
ਆਪੇ ਤੇ ਵਿਸਰਾਮ ਲਾ ਦੋ। ਆਪੇ ਦਾਤ ਕਰੇ ਦਾਤਾਰ।
ਆਪੇ ਦਾਤ ਕਰੇ ਦਾਤਾਰ।
ਨਹੀਂ, ਦਾਤਾਰ ਇਹ ਪਦਾਂ ਨੂੰ ਇਕੱਠੇ ਹੀ ਬੋਲਣਾ।
ਦੇਵਨ
ਦਾਤਾਰ, ਵਿਚਾਰ, ਇਸੇ ਤਰ੍ਹਾਂ ਆਕਾਰ, ਇਹ ਨਹੀਂ ਕਹਿਣਾ ਆਕਾਰ, ਦਾਤਾਰ, ਵਿਚਾਰ। ਜਦੋਂ ਅਸੀਂ ਚਾਲ ਨਾਲ ਪੜ੍ਹਦੇ ਹਾਂ ਤਾਂ ਇਹ ਪਦ ਵੱਖਰੇ ਹੋ ਜਾਂਦੇ ਹਨ। ਧਿਆਨ ਨਾਲ ਇਕੱਠਾ ਹੀ ਉਚਾਰਨ ਕਰਨਾ ਹੈ। ਆਪੇ ਦਾਤ ਕਰੇ ਦਾਤਾਰ।
ਆਪੇ ਦਾਤ ਕਰੇ ਦਾਤਾਰ। ਦੇਵਨ ਹਾਰੇ ਕਉ ਜੈਕਾਰ। ਨਦਰ ਕਰੇ ਸਤਿਗੁਰੂ ਮਿਲਾਏ, ਨਾਨਕ ਹਿਰਦੈ ਨਾਮ ਵਸਾਏ।
ਭੈਰੋ ਮਹੱਲਾ ਤੀਜਾ। ਨਾਮੇ ਉਧਰੇ ਸਭ ਜਿਤਨੇ ਲੋਅ, ਗੁਰਮੁਖ ਜਿਨਾ ਪ੍ਰਾਪਤ ਹੋਏ। ਹਰ ਜੀਉ ਆਪਣੀ ਕਿਰਪਾ ਕਰੇ, ਗੁਰਮੁਖ ਨਾਮ ਵਡਿਆਈ ਦੇ। ਰਹਾਉ। RAM ਨਾਮ ਜੇਨ ਪ੍ਰੀਤ ਪਿਆਰ, ਆਪ ਉਧਰੇ ਸਭ ਕੋਲ ਉਧਾਰਨ ਹਾਰ। ਬਿਨ ਨਾਵੈ ਮਨਮੁਖ ਜਮਪੁਰ ਜਾਹੇ, ਔਖੇ ਹੋਵਹਿ ਚੋਟਾ ਖਾਹੇ। ਆਪੇ ਕਰਤਾ ਦੇਵੈ ਸੋਏ, ਨਾਨਕ ਨਾਮ ਪ੍ਰਾਪਤ ਹੋਏ।
ਭੈਰੋ ਮਹੱਲਾ ਤੀਜਾ। ਗੋਵਿੰਦ ਪ੍ਰੀਤ ਸਨਕਾਦਿਕ ਉਧਾਰੇ, RAM ਨਾਮ ਸ਼ਬਦ ਵਿਚਾਰੇ। ਹਰ ਜੀਉ ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਗੁਰਮੁਖ ਨਾਮੇ ਲੱਗੈ ਪਿਆਰ। ਰਹਾਉ। ਅੰਤਰ ਪ੍ਰੀਤ ਭਗਤ ਸਾਚੀ ਹੋਏ, ਪੂਰੈ ਗੁਰ ਮਿਲਾਵਾ ਹੋਏ।
ਪੂਰਾ ਗੁਰ ਮੇਲਾਵਾ ਹੋਏ।
ਨਿਜ ਘਰ ਵਸੈ ਸਹਿਜ ਸੁਭਾਏ, ਗੁਰਮੁਖ ਨਾਮ ਵਸੈ ਮਨ ਆਏ।
ਗੁਰਮੁਖ ਤੇ ਲਾ ਦੋ ਵਿਸਰਾਮ। ਗੁਰਮੁਖ ਨਾਮ ਵਸੈ ਮਨ ਆਏ।
ਆਪੇ ਵੇਖੈ ਵੇਖਣ ਹਾਰ, ਨਾਨਕ ਨਾਮ ਰਖੋ ਔਰ ਧਾਰ।
ਭੈਰਵ ਮਹੱਲਾ ਤੀਜਾ। ਕਲ ਜੁਗ ਮਹਿ RAM ਨਾਮ ਔਰ ਧਾਰ।
ਇਹ ਸੰਬੰਧਕ ਬੋਲਣਾ ਔਰ ਧਾਰ।
ਬਿਨ ਨਾਵੈ ਮਾਥੈ ਪਾਵੈ ਛਾਰ। RAM ਨਾਮ ਦੁਲੱਭ ਹੈ ਭਾਈ।
ਹਾਂ, ਦੁਲੱਭ ਉਚਾਰਨ ਕਰਨਾ, ਦੁੱਲਭ ਨਹੀਂ ਕਹਿਣਾ, ਦੁਲੱਭ ਹੈ ਭਾਈ।
ਗੁਰ ਪ੍ਰਸਾਦ ਵਸੈ ਮਨ ਆਈ। ਰਹਾਉ। RAM ਨਾਮ ਜਨ ਭਾਲਹਿ ਸੋਇ, ਪੂਰੇ ਗੁਰ ਤੇ ਪ੍ਰਾਪਤ ਹੋਇ। ਹਰ ਕਾ ਭਾਣਾ ਮੰਨਹਿ ਸੇ ਜਨ ਪਰਵਾਣ। ਗੁਰ ਕੈ ਸ਼ਬਦ ਨਾਮ ਨੀਸਾਨ। ਸੋ ਸੇਵਹੁ ਜੋ ਕਲ ਰਹਿਆ ਧਾਰ। ਨਾਨਕ ਗੁਰਮੁਖ ਨਾਮ ਪਿਆਰ।
ਭੈਰਵ ਮਹੱਲਾ ਤੀਜਾ। ਕਾਲ ਜੁਗ ਮਹਿ ਬਹੁ ਕਰਮ ਕਮਾਹਿ, ਨਾ ਰੁੱਤ ਨਾ ਕਰਮ ਥਾਇ ਪਾਹਿ।
ਹਾਂ, ਨਾ ਰੁੱਤ ਇੱਥੇ ਵਿਸਰਾਮ ਹੈ, ਨਾ ਕਰਮ ਥਾਇ ਪਾਹਿ।
ਕਲ ਜੁਗ ਮਹਿ RAM ਨਾਮ ਹੈ ਸਾਰ, ਗੁਰਮੁਖ ਸਾਚਾ ਲੱਗੈ ਪਿਆਰ।
ਹਾਂ, ਗੁਰਮੁਖ ਤੇ ਹੀ ਵਿਸਰਾਮ ਹੈ ਪਦ ਤੇ।
ਰਹਾਉ। ਤਨ ਮਨ ਖੋਜ ਘਰੈ ਮਹਿ ਪਾਇਆ, ਗੁਰਮੁਖ RAM ਨਾਮ ਚਿਤ ਲਾਇਆ। ਗਿਆਨ ਅੰਜਨ ਸਤਿਗੁਰ ਤੇ ਹੋਇ, RAM ਨਾਮ ਰਵ ਰਹਿਆ ਤਿਹੁ ਲੋਇ। ਕਲ ਜੁਗ ਮਹਿ ਹਰ ਜੀਉ ਏਕ, ਹੋਰ ਰੁੱਤ ਨਾ ਕਾਈ।
ਹਾਂਜੀ, ਇੱਕ ਪਦ ਤੇ ਵਿਸਰਾਮ ਹੈ, ਧਿਆਨ ਨਾਲ ਵਿਸਰਾਮ ਲਾਉਣਾ ਹੈ। ਕਲਯੁਗ ਮਹਿ ਹਰ ਜੀਉ ਏਕ, ਇੱਥੇ ਵਿਸਰਾਮ ਹੈ। ਹੋਰ ਰੁੱਤ ਨਾ ਕਾਈ।
ਨਾਨਕ ਗੁਰਮੁਖ ਹਿਰਦੈ RAM ਨਾਮ।
ਹਿਰਦੈ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਗੁਰਮੁਖ ਹਿਰਦੈ, ਇੱਥੇ ਵਿਸਰਾਮ। RAM ਨਾਮ ਲੇਹੁ ਜਮਾਈ।
ਨਾਨਕ ਗੁਰਮੁਖ ਹਿਰਦੈ RAM ਨਾਮ ਲੇਹੁ ਜਮਾਈ।
ਭੈਰਵ ਮਹੱਲਾ ਤੀਜਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਵਿਧਾ ਮਨਮੁਖ ਰੋਗ ਵਿਆਪੇ, ਤ੍ਰਿਸ਼ਨਾ ਜਲਹਿ ਆਦਿ ਕਾਈ। ਮਰ ਮਰ ਜੰਮਹਿ ਠੌਰ ਨ ਪਾਵਹਿ, ਬਿਰਥਾ ਜਨਮ ਗਵਾਈ। ਮੇਰੇ ਪ੍ਰੀਤਮ ਕਰ ਕਿਰਪਾ ਦੇਹੁ ਬੁਝਾਈ। ਹਉ ਮੈਂ ਰੋਗੀ ਜਗਤ ਉਪਾਇਆ, ਬਿਨ ਸਬਦੈ ਰੋਗ ਨ ਜਾਈ। ਰਹਾਉ। ਸਿਮ੍ਰਿਤ ਸ਼ਾਸਤਰ ਪੜ੍ਹੈ ਮੁਨ ਕੀਤੇ, ਬਿਨ ਸਬਦੈ ਸੁਰਤ ਨ ਪਾਈ। ਤ੍ਰੈ ਗੁਣ ਸਭੇ ਰੋਗ ਵਿਆਪੇ, ਮਮਤਾ ਸੁਰਤ ਗਵਾਈ। ਇਕ ਆਪੇ ਕਾਢ ਲਏ ਪ੍ਰਭ ਆਪੇ, ਗੁਰ ਸੇਵਾ ਪ੍ਰਭ ਲਾਏ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਇੱਕ ਆਪੇ ਕਾਢ ਲਏ, ਇੱਥੇ ਠਮਕ ਹੈ। ਪ੍ਰਭ ਆਪੇ, ਇੱਥੇ ਵਿਸਰਾਮ ਲਾਉਣਾ ਹੈ। ਗੁਰ ਸੇਵਾ ਪ੍ਰਭ ਲਾਏ। ਹਰ ਕਾ ਨਾਮ ਨਿਧਾਨੋ ਪਾਇਆ, ਸੁਖ ਵਸਿਆ ਮਨ ਆਏ। ਇਹ ਵੀ ਆਏ ਲਾਂ ਦੇ ਨਾਲ ਪਾਠ ਹੈ, ਪੋਥੀਆਂ 'ਚ ਆਏ ਛਪਿਆ ਹੈ, ਸਿਹਾਰੀ ਲੱਗੀ ਹੋਈ ਹੈ, ਪਰ ਪਾਠ ਲਾਂ ਦੇ ਨਾਲ ਹੈ। ਚੌਥੀ ਪਦਵੀ ਗੁਰਮੁਖ ਵਰਤ ਹੈ, ਤੇਨ ਨਿਜ ਘਰ ਵਾਸਾ ਪਾਇਆ। ਪੂਰੈ ਸਤਿਗੁਰ ਕਿਰਪਾ ਕੀਨੀ, ਵਿੱਚ ਹੋ ਆਪ ਗਵਾਇਆ। ਏਕਸ ਕੀ ਸਿਰ ਕਾਰ ਏਕ, ਇਹ ਏਕਸ ਕੀ ਇੱਥੇ ਠਮਕ ਹੈ, ਸਿਰ ਕਾਰ ਏਕ, ਸਿਰਕਾਰ ਇਕੱਠਾ ਪਾਠ ਨਹੀਂ ਕਰਨਾ, ਵੱਖਰਾ ਬੋਲਣਾ ਹੈ, ਸਿਰ ਕਾਰ ਏਕ। ਜਿਨ ਬ੍ਰਹਮਾ ਵਿਸ਼ਨ ਰੁਦਰ ਉਪਾਇਆ, ਜਿਨ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਨਿਹਚਲ ਸਾਚਾ ਏਕੋ, ਨਾ ਉਹ ਮਰੈ ਨਾ ਜਾਇਆ।
ਯਮਕ ਲਾਉਣੀ ਵਿਸਰਾਮ।
ਜਿਨ ਪਦ ਤੇ ਯਮਕ ਲਾਉਣੀ ਹੈ। ਏਕਸ ਕੀ ਸਿਰ ਕਾਰ ਏਕ, ਇੱਥੇ ਵਿਸਰਾਮ ਹੈ। ਜਿਨ ਪਦ ਤੇ ਯਮਕ ਲਾ ਕੇ ਬੋਲਣਾ ਹੈ। ਜਿਨ ਬ੍ਰਹਮਾ ਵਿਸ਼ਨ ਰੁਦਰ ਉਪਾਇਆ, ਨਾਨਕ ਨਿਹਚਲ ਸਾਚਾ ਏਕੋ, ਨਾ ਉਹ ਮਰੈ ਨਾ ਜਾਇਆ।
ਭੈਰੋ ਮਹੱਲਾ ਤੀਜਾ। ਮਨਮੁਖ ਦੁਬਦਾ ਸਦਾ ਹੈ ਰੋਗੀ, ਰੋਗੀ ਸਗਲ ਸੰਸਾਰਾ। ਗੁਰਮੁਖ ਬੂਝਹਿ ਰੋਗ ਗਵਾਵਹਿ, ਗੁਰ ਸਬਦੀ ਵਿਚਾਰਾ। ਹਰ ਜੀਉ ਸਤ ਸੰਗਤ ਮੇਲਾਏ, ਨਾਨਕ ਤਿਸਨੂੰ ਦੇ ਵਡਿਆਈ, ਜੋ RAM ਨਾਮ ਚਿਤ ਲਾਏ। ਰਹਾਉ। ਮਮਤਾ ਕਾਲ ਸਭ ਰੋਗ ਵਿਆਪੇ, ਤਿਨ ਜਮ ਕੀ ਹੈ ਸਿਰ ਕਾਰਾ। ਗੁਰਮੁਖ ਪ੍ਰਾਣੀ ਜਮ ਨੇੜ ਨ ਆਵੈ।
ਗੁਰਮੁਖ ਪ੍ਰਾਣੀ ਜਾਮ ਨੇੜ ਨਾ ਆਵੈ।
ਜਿਨ ਹਰ ਰਾਖਿਆ ਉਰ ਧਾਰਾ। ਜਿਨ ਹਰ ਕਾ ਨਾਮ ਨਾ ਗੁਰਮੁਖ ਜਾਤਾ, ਸੇ ਜਗ ਮਹਿ ਕਾਹੇ ਆਇਆ।
ਜਿਨ ਹਰ ਕਾ ਨਾਮ ਨਾ ਗੁਰਮੁਖ ਜਾਤਾ, ਇੱਥੇ ਵਿਸਰਾਮ। ਸੇ ਜਗ ਮਹਿ ਕਾਹੇ ਆਇਆ।
ਗੁਰ ਕੀ ਸੇਵਾ ਕਦੇ ਨਾ ਕੀਨੀ, ਬਿਰਥਾ ਜਨਮ ਗਵਾਇਆ। ਨਾਨਕ ਸੇ ਪੂਰੇ ਵਡਭਾਗੀ, ਸਤਿਗੁਰ ਸੇਵਾ ਲਾਏ। ਜੋ ਇੱਛਹਿ ਸੋਈ ਫਲ ਪਾਵਹਿ, ਗੁਰਬਾਣੀ ਸੁਖ ਪਾਏ।
ਭੈਰੋ ਮਹੱਲਾ ਤੀਜਾ। ਦੁਖ ਵਿੱਚ ਜੰਮੈ ਦੁਖ ਮਰੈ ਦੁਖ ਵਿੱਚ ਕਾਰ ਕਮਾਏ। ਗਰਭ ਜੋਨੀ ਵਿੱਚ ਕਦੇ ਨਾ ਨਿਕਲੈ ਬਿਸਟਾ ਮਾਹਿ ਸਮਾਇ। ਤ੍ਰੇਗ ਤ੍ਰੇਗ ਮਨ ਮੁਖ ਜਨਮ ਗਵਾਇਆ।
ਤ੍ਰਿਗ ਤ੍ਰਿਗ ਮਨਮੁਖ ਜਨਮ ਗਵਾਇਆ।
ਤ੍ਰੇਗ ਤ੍ਰੇਗ ਮਨ ਮੁਖ।
ਥੋੜਾ ਜਿਹਾ ਤ੍ਰਿਗ ਤ੍ਰਿਗ ਸ਼ਬਦ ਬੋਲਣਾ, ਤ੍ਰਿਗ ਤ੍ਰਿਗ ਮਨਮੁਖ ਜਨਮ ਗਵਾਇਆ।
ਤ੍ਰੇਗ ਤ੍ਰੇਗ ਮਨ ਮੁਖ ਜਨਮ ਗਵਾਇਆ। ਪੂਰੇ ਗੋਰ ਕੀ ਸੇਵ ਨਾ ਕੀਨੀ ਹਰ ਕਾ ਨਾਮ ਨਾ ਪਾਇਆ।
ਹਾਂ।
ਰਹਾਉ। ਗੁਰ ਕਾ ਸ਼ਬਦ ਸਭ ਰੋਗ ਗਵਾਏ ਜਿਸ ਨੂੰ ਹਰ ਜੀਉ ਲਾਏ। ਨਾਮੇ ਨਾਮ ਮਿਲੈ ਵਡਿਆਈ ਜਿਸ ਨੂੰ ਮਨ ਵਸਾਏ। ਸਤਿਗੁਰ ਭੇਟੈ ਤਾ ਫਲ ਪਾਏ ਸਚ ਕਰਨੀ ਸੁਖ ਸਾਰ। ਸੇ ਜਨ ਨਿਰਮਲ ਜੋ ਹਰ ਲਾਗੇ ਹਰ ਨਾਮੇ ਧਰਹਿ ਪਿਆਰ। ਤਿਨ ਕੀ ਰੇਣ ਮਿਲੈ ਤਾਂ ਮਸਤਕ ਲਾਈ ਜਿਨ ਸਤਿਗੁਰ ਪੂਰਾ ਧਿਆਇਆ। ਨਾਨਕ ਤਿਨ ਕੀ ਰੇਣ ਪੂਰੈ ਭਾਗ ਪਾਈਐ ਜਿਨੀ RAM ਨਾਮ ਚਿਤ ਲਾਇਆ।